ਜਿਹੜਾ ਨਾਈਟ ਨੂੰ ਜਿਹੜੇ ਵਹੀਕਲ ਚੱਲਦੇ, ਉਹਨਾਂ ਦੇ ਰਿਫਲੈਕਟਰ ਲਾਏ ਗਏ ਨੇ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਬਰਕਰਾਰ ਰਹੇ।
ਸਰਬੱਤ ਭਲਾ ਟਰਸਟ ਸਾਹਮਣੇ ਆ ਕੇ ਅੱਜ ਰਿਫਲੈਕਟਰ ਉਹਨਾਂ ਨੇ ਬੜੀ ਪਹਿਲ ਕੀਤੀ ਹੈ ਤੇ ਟ੍ਰੈਫਿਕ ਵੀਕ ਵੀ ਚੱਲ ਰਿਹਾ ਨਾਲ, ਤੇ ਸਾਡੇ ਵੱਲੋਂ ਮੈਕਸਿਮਮ ਕੋਸ਼ਿਸ਼ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਐਕਸੀਡੈਂਟ ਪ੍ਰੋਨ ਏਰੀਆ ਨੂੰ ਵਰਕ ਕਰਕੇ ਬਚਾ ਸਕੀਏ।
ਪੰਜਾਬ ਵਿੱਚ ਲਗਾਤਾਰ ਪੈ ਰਹੀ ਸੰਘਣੀ ਧੁੰਦ ਦੇ ਕਰਕੇ ਸੜਕ ਹਾਦਸਿਆਂ ਦੇ ਵਿੱਚ ਜਿੱਥੇ ਇਜ਼ਾਫਾ ਹੋ ਰਿਹਾ, ਤਾਂ ਉੱਥੇ ਹੀ ਦੂਜੇ ਪਾਸੇ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਮਨਾਇਆ ਗਿਆ, ਜਿਸ ਦੇ ਤਹਿਤ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਅਤੇ ਸਮਾਜ ਸੇਵੀ ਸੰਸਥਾ ਦੇ ਨਾਲ ਮਿਲ ਕੇ ਗੱਡੀਆਂ ਤੇ ਰਿਫਲੈਕਟਰ ਲਗਾਏ ਗਏ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਧੁੰਦ ਦੇ ਵਿੱਚ ਸੜਕਾਂ ਤੇ ਗੱਡੀਆਂ ਦੀ ਰਫ਼ਤਾਰ ਹੌਲੀ ਰੱਖੀ ਜਾਵੇ। ਇਸ ਤੋਂ ਇਲਾਵਾ ਹੈਲਮਟ ਦਾ ਇਸਤੇਮਾਲ ਕੀਤਾ ਜਾਵੇ ਅਤੇ ਉਹਨਾਂ ਕਿਹਾ ਕਿ ਜਿੱਥੇ ਓਵਰ ਸਪੀਡ ਵਾਲੇ ਵਾਹਨ ਨੇ, ਉਹ ਵੀ ਦੇਖ ਕੇ ਆਪਣੀਆਂ ਗੱਡੀਆਂ ਨੂੰ ਚਲਾਉਣ। ਇਸ ਤੋਂ ਇਲਾਵਾ ਡੀਸੀਪੀ ਵਰਿੰਦਰ ਬਰਾੜ ਸਮੇਤ ਸੰਸਥਾ ਦੇ ਆਗੂ ਵੀ ਮੌਜੂਦ ਰਹੇ। ਇਸ ਦੌਰਾਨ ਪੁਲਿਸ ਕਮਿਸ਼ਨਰ ਅਤੇ ਡੀਸੀਪੀ ਬਰਾੜ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਤੇ ਚੈਰੀਟੇਬਲ ਟਰਸਟ ਹੈਗਾ ਉਹ ਜਿਹੜਾ ਨਾਈਟ ਨੂੰ ਜਿਹੜੇ ਵਹੀਕਲ ਚੱਲਦੇ, ਉਹਨਾਂ ਦੇ ਰਿਫਲੈਕਟਰ ਲਾਏ ਗਏ ਨੇ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਬਰਕਰਾਰ ਰਹੇ, ਕੋਈ ਐਕਸੀਡੈਂਟ ਨਾ ਹੋਏ। ਐਂਡ ਇਹ ਬਹੁਤ ਹੀ ਚੰਗਾ ਬਹੁਤ ਹੀ ਚੰਗਾ ਉਪਰਾਲਾ ਇਸ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਉਹਨਾਂ ਦਾ ਬਹੁਤ ਅ, ਚੰਗਾ ਉਪਰਾਲਾ ਹੈਗਾ ਐਂਡ ਲੁਧਿਆਣਾ ਪੁਲਿਸ ਦੇ ਨਾਲ ਮਿਲ ਕੇ ਇਹਨਾਂ ਨੇ ਅੱਜ ਇਹ ਸ਼ੁਰੂ ਕੀਤਾ ਹੈਗਾ। Thank you. ਨਹੀਂ, ਇਹੀ ਹੈ ਕਿ ਜੇ ਧੁੰਦ ਵਿੱਚ ਤੁਸੀਂ ਚੱਲੋ ਤੇ ਰਿਫਲੈਕਟਰ ਵਗੈਰਾ ਪ੍ਰੋਪਰ, ਤੁਹਾਡੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਉਹ ਬਰਕਰਾਰ ਹੈ। Thank.
ਅਸੀਂ ਹਰ ਸਾਲ ਦੀ ਤਰ੍ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਹੜਾ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਅਗਵਾਈ ਦੇ ਵਿੱਚ ਚੱਲਦਾ ਪਿਆ, ਉਹਦੇ ਵੱਲੋਂ ਹਰੇਕ ਸਾਲ ਤਕਰੀਬਨ ਵੀਹ ਲੱਖ ਸਟੀਕਰ ਅਸੀਂ ਇਹ ਰਿਫਲੈਕਟਰ ਜਿਹਨੂੰ ਕਹਿੰਦੇ ਆ, ਉਹ ਗੱਡੀਆਂ ਤੇ ਲਾਉਂਦੇ ਆ ਆ ਜਦੋਂ ਟ੍ਰੈਫਿਕ ਡੇ ਚੱਲਦੇ ਆ ਜਾਂ ਰੋਡ ਸੇਫਟੀ ਵਾਲੇ। ਅੱਜ ਸਾਡੇ ਲੁਧਿਆਣੇ ਦੇ ਮਾਨਯੋਗ ਕਮਿਸ਼ਨਰ ਸ਼੍ਰੀ ਕੁਲਦੀਪ ਸਿੰਘ ਜੀ ਚਾਹਲ, ਉਹਨਾਂ ਵੱਲੋਂ ਸ਼ੁਰੂਆਤ ਕੀਤੀ ਗਈ ਆ। ਉਹਨਾਂ ਦੇ ਨਾਲ ਵਰਿੰਦਰ ਸਿੰਘ ਬਰਾੜ ਜੀ ਡੀਸੀਪੀ ਸਾਹਿਬ, ਸਮੀਰ ਵਰਮਾ ਜੀ, ਇਹ ਆਪਣੇ ਮੈਡਮ ਆਏ ਨੇ ਅਮਰਤਾ ਔਲਖ ਮੈਡਮ ਨੇ, ਕਈ ਫਿਲਮਾਂ ਇਹਨਾਂ ਨੇ ਕਰੀਆਂ ਨੇ ਤੇ ਇਹ ਵੀ ਕਹਿ ਲਓ ਵੀ ਸੋਸ਼ਲ ਵਰਕਰ ਨੇ। ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਥੇ ਸ਼ੁਰੂਆਤ ਕਰੀ ਹੈ ਜੀ। ਸਰਦਾਰ ਇਕਬਾਲ ਸਿੰਘ ਆਈ ਜੀ ਸਾਹਿਬ ਸਾਡੇ ਰਿਟਾਇਰਡ, ਡਾਕਟਰ ਇੰਦਰਜੀਤ ਸਿੰਘ ਜੀ ਢੀਂਗਰਾ, ਪੂਰੇ ਜੋਰਾਂ ਸ਼ੋਰਾਂ ਨਾਲ ਅੱਜ ਲੱਗੇ ਹੋਏ ਆ, ਤੁਹਾਡੇ ਸਾਹਮਣੇ ਆ। ਤੇ ਬਾਕੀ ਸਾਡਾ ਤਾਂ ਇਹ ਆ ਵੀ ਇਹ ਜਿਹੜੇ ਰਿਫਲੈਕਟਰ ਅਸੀਂ ਲਾਉਂਦੇ ਆ, ਜੇ ਇੱਕ ਬੰਦੇ ਦੀ ਜਾਨ ਵੀ ਬਚ ਜਾਂਦੀ ਤਾਂ ਸਮਝੋ ਅਸੀਂ ਕਾਮਯਾਬ।
ਤੇ ਕਿੰਨੀ ਗਿਣਤੀ ਲਾਏ ਆ ਜੀ ਰਿਫਲੈਕਟਰ?
ਆਹ ਦੇਖੋ, ਇਹ ਮੇਰੇ ਖਿਆਲ ਹੁਣੇ ਦਸ ਹਜ਼ਾਰ ਤੋਂ ਉੱਤੇ ਪਏ। ਹਾਂਜੀ, ਦਸ ਤੋਂ ਵੱਧ ਹੀ ਹੋਣਾ ਜੀ।
ਕੀ ਅਪੀਲ ਕੀ ਹੈ ਲੋਕ ਜਿਹੜੇ ਗੱਡੀ ਧੁੰਦ 'ਚ ਚਲਾਉਂਦੇ, ਤੇਜ਼ ਚਲਾਉਂਦੇ ਆ?
ਹੌਲੀ ਚਲਾਉਣ ਜੀ। ਹਾਂਜੀ, ਤੇ ਬਾਕੀ ਮੈਡਮ ਆਏ ਆ, ਇਹ ਕਰਨਗੇ ਤੁਹਾਡੇ।
ਉਹ ਆਪਣਾ ਸਰਬੱਤ ਦੇ ਭਲਾ ਟਰਸਟ ਸਾਹਮਣੇ ਆ ਕੇ ਅੱਜ ਰਿਫਲੈਕਟਰਸ ਉਹਨਾਂ ਨੇ ਬੜੀ ਪਹਿਲ ਕੀਤੀ ਹੈ ਤੇ ਟ੍ਰੈਫਿਕ ਵੀਕ ਵੀ ਚੱਲ ਰਿਹਾ ਨਾਲ, ਤੇ ਉਹਨਾਂ ਨੇ ਜਿਹੜੇ ਹੈਗੇ ਆ ਸਾਨੂੰ ਇਹ ਕਿਹਾ ਕਿ ਅਸੀਂ ਵੀਹ ਹਜ਼ਾਰ ਜਿਹੜੇ ਹੈਗੇ ਰਿਫਲੈਕਟਰ ਲਵਾਵਾਂਗੇ। ਇਹ ਤਾਂ ਹੁਣ ਸ਼ੁਰੂਆਤ ਹੈ, ਸੋ ਅਲੱਗ-ਅਲੱਗ ਜਗ੍ਹਾ ਤੇ ਆਪਾਂ ਇਹਨੂੰ ਰਿਫਲੈਕਟਰ ਲਵਾ ਕੇ ਜਿੰਨੀ ਵੱਧ ਤੋਂ ਵੱਧ ਹੈਲਪ ਹੁੰਦੀ ਹੈ। ਬਾਕੀ ਸਾਰਿਆਂ ਨੂੰ ਇਹੀ ਅਪੀਲ ਹੈ, ਮੈਸੇਜ ਹੈ ਕਿ ਥੋੜਾ ਫੌਗ ਦੇ ਵਿੱਚ ਆਪਾਂ ਮੂਵਮੈਂਟ ਅਵੋਇਡ ਕਰਨ, ਜਿਹੜੇ ਫੌਗ ਦੇ ਰੂਲਸ ਹੈਗੇ ਉਹ ਫੋਲੋ ਕਰਨ, ਤੇ ਸਾਡੇ ਵੱਲੋਂ ਮੈਕਸਿਮਮ ਕੋਸ਼ਿਸ਼ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਐਕਸੀਡੈਂਟ ਪ੍ਰੋਨ ਏਰੀਆ ਨੂੰ ਵਰਕ ਕਰਕੇ ਬਚਾ ਸਕੀਏ।
ਸਰ, ਜਿਹੜੇ Accident ਦੇ ਹਾਦਸੇ ਹੋ ਰਹੇ ਧੁੰਦ ਦੇ ਕਾਰਨ ਵੀ, ਉਹਦੇ ਨਾਲ ਫਰਕ ਪਊਗਾ ਇਹਦੇ ਨਾਲ?
Thank you. ਬਿਲਕੁਲ ਫਰਕ ਪਊਗਾ, ਰਿਫਲੈਕਸ਼ਨ ਨਾਲ ਫਰਕ ਪੈਂਦਾ ਜੀ। ਬਾਕੀ ਆਪਾਂ ਇੰਸ਼ੋਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਸਾਰਿਆਂ ਨੂੰ ਕਹੂੰਗਾ, ਜੇ ਕੋਈ ਕ੍ਰਾਸ ਕਰ ਰਿਹਾ, ਕੋਈ ਗੱਡੀ ਖਰਾਬ ਮਿਲ ਜਾਂਦੀ ਹੈ, ਤੁਸੀਂ ਤਾਂ ਉੱਥੋਂ ਬਚ ਕੇ ਨਿਕਲ ਜਾਂਦੇ ਹੋ, ਪਰ ਤੁਸੀਂ ਉਹਨੂੰ ਇਨਫੋਰਮ ਕਰ ਦਿਓ, ਕੰਟਰੋਲ ਰੂਮ ਤੇ ਕਰ ਦਿਓ ਵੀ ਇੱਥੇ ਗੱਡੀ ਖਰਾਬ ਖੜੀ ਹੈ, ਅਸੀਂ ਇਮੀਡੀਏਟਲੀ ਆ ਕੇ ਰਿਮੂਵ ਕਰਾਂਗੇ। ਅਸੀਂ ਵੀ ਆਪਦੀ ਸਰਚ ਕਰਦੇ ਹਾਂ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਕਿ ਆਪਾਂ ਵਾਹੀਕਲ ਕੋਈ ਵੀ ਖਰਾਬ ਮਿਲਦਾ, ਉਹ ਨਾਲ ਦੀ ਨਾਲ ਉਹ ਕਰਾਇਆ ਜਾਵੇ।
ਸਰ, ਲੋਕਾਂ ਨੂੰ ਕੀ ਅਪੀਲ ਹੈਗੀ? ਕਿਉਂਕਿ ਲੋਕ ਜਿਹੜੇ ਤੇਜ਼ ਗੱਡੀ ਚਲਾਉਂਦੇ ਆ ਜਾਂ ਡਰਿੰਕ ਕਰਕੇ ਗੱਡੀ ਚਲਾਉਂਦੇ, ਉਹਨਾਂ ਨੂੰ ਕੀ ਅਪੀਲ?
ਦੇਖੋ, ਇਹ ਅਪੀਲ ਇਹੀ ਹੈਗੀ ਹੈ ਜੀ, ਦੇਖੋ ਆਪਾਂ ਜਿਹੜਾ ਅਸੀਂ ਰੂਲ ਕਰਦੇ ਹਾਂ, ਅਸੀਂ ਚਲਾਨ ਕਰਦੇ ਹਾਂ ਜਾਂ ਸਖਤੀ ਕਰਦੇ ਹਾਂ, ਕੋਈ ਸਾਡਾ ਦਿਲ ਨਹੀਂ ਕਰਦਾ, ਅਸੀਂ ਸਿਰਫ ਇਸੇ ਕਰਕੇ ਸਾਨੂੰ ਕਰਨੀ ਪੈਂਦੀ ਹੈ। ਨਹੀਂ ਤਾਂ ਫਸਟ ਸਾਡੀ ਇਹੀ ਹੁੰਦੀ ਹੈ ਅਪੀਲ ਕਿ ਸਮ ਸਾਰੇ ਸਮਝਦਾਰ ਹੈਗੇ ਆ, ਸਾਰੇ ਮਤਲਬ ਫੋਲੋ ਕਰਨ ਰੂਲਸ, ਅਦਰਵਾਈਜ਼ ਫਿਰ ਫਿਰ ਸਾਨੂੰ ਐਕਸ਼ਨ ਲੈਣਾ ਪੈਂਦਾ, because ਅਸੀਂ ਕਿਸੇ ਦੀ ਜਾਨ ਨੂੰ ਉਹ ਨਹੀਂ ਰੱਖ ਸਕਦੇ ਕਿ ਐਵੇਂ ਅਸੀਂ ਲੂਜ਼ ਨਹੀਂ ਰਹਿ ਸਕਦੇ। ਸੋ ਅਸੀਂ ਸਾਡੇ ਸਾਰੇ ਹੀ ਟ੍ਰੈਫਿਕ ਦੇ ਜਿਹੜੇ ਹੈਗੇ ਔਨ ਟੋਜ਼ ਹੈ। ਤੁਸੀਂ ਦੇਖ ਲਓ, ਚੌਵੀ ਘੰਟੇ ਵਾਂਗੂ ਹੀ ਕੰਮ ਹੋ ਰਿਹਾ, ਮਾਰਨਿੰਗ ਆ ਕੇ ਰਾਤ ਨੂੰ ਜਾਂਦੇ ਆ ਲੇਟ ਇਹ, ਸੋ that ਕਿ ਜਿਹੜਾ ਆਪਣੇ ਘਰ ਦੇ ਹੈਗੇ ਆ ਜਿਹੜੇ ਵਾਹੀਕਲ ਔਨ ਰੋਡ ਹੈਗੇ ਆ ਤੇ ਆਪਣੇ ਘਰ ਆਰਾਮ ਨਾਲ ਸੇਫਲੀ ਪਹੁੰਚ ਜਾਣ। ਤੋ ਇਹ ਕੱਲ੍ਹ ਹੀ ਜਦੋਂ ਚੀਫ ਸੀਪੀ ਸਰ ਨੇ ਇਹ ਇਹ ਜਿਹੜਾ ਉਪਰਾਲਾ ਸਾਨੂੰ ਮੈਸੇਜ ਲਾਇਆ, ਜਦੋਂ ਆਏ ਉਹਨਾਂ ਕੋਲੇ ਤੇ ਉਹਨਾਂ ਦੀ ਰਹਿਨਮਾਈ ਹੇਠ ਅਸੀਂ ਇਹ ਸਾਰਾ ਜਿਹੜਾ ਕਰ ਰਹੇ ਹਾਂ।